ਆ ਖੇਤੀਬਾੜੀ ਵਾਲਿਆਂ ਵਾਸਤੇ ਬਈ ਸਪੈਸ਼ਲ ਯੰਤਰ ਬਣਾਤਾ, ਕੰਮ ਵੀ ਸੌਖਾ ਕਰਤਾ ਤੇ ਹੈ ਵੀ ਸਸਤਾ, ਕੋਈ ਮਹਿੰਗਾ ਨਹੀਂ। ਕਣਕ 'ਚ, ਝੋਨੇ 'ਚ, ਆਲੂਆਂ 'ਚ, ਸਬਜ਼ੀਆਂ 'ਚ, ਜਿਹੜੇ ਮਰਜ਼ੀ ਚੀਜ਼ ਦੇ ਵਿੱਚ ਵਰਤ ਲਓ।
ਦੂਰ, ਹਾਂ, ਦੂਰ ਤੱਕ।
ਇਹ ਹੈਗਾ ਯੰਤਰ ਯੂਰੀਆ ਪਾਉਣ ਵਾਲਾ ਜੀ।
ਹਾਂਜੀ ਹਾਂਜੀ, ਚਾਹੇ ਮੇਰਾ ਕਿਸਾਨ ਵੀਰ ਇਹਦੇ ਨਾਲ ਯੂਰੀਆ ਪਾ ਲੈਣ, ਚਾਹੇ ਇਹਦੇ ਨਾਲ ਦਾਣੇਦਾਰ ਆਪਾਂ ਕੋਈ ਵੀ ਬੀਜ, ਜਿਵੇਂ ਕਣਕ ਦਾ ਛਿੱਟਾ ਦੇਣਾ, ਮੱਕੀ ਦਾ ਛਿੱਟਾ ਦੇਣਾ, ਬਾਜਰਾ, ਤੁਸੀਂ ਦਾਣੇਦਾਰ ਜਿਹੜੀ ਚੀਜ਼ ਪਾਓਗੇ ਇਹਦੇ 'ਚ ਕੀ ਹੈ, ਇੱਕ ਪੱਖਾ ਘੁੰਮਦਾ, ਉਹਦੇ ਮੂਹਰੇ ਜੋ ਆ ਗਿਆ ਉਹਦਾ ਉਹਨੇ ਛਿੱਟਾ ਦੇ ਦੇਣਾ।
ਯੂਰੀਆ ਪਾ ਲਓ, ਡੀਏਪੀ ਪਾ ਲਓ। ਅੱਛਾ, ਬੀਜ ਦੇ ਛੱਟੇ ਵੀ ਦੇ ਸਕਦੇ। ਹੂੰ ਹੂੰ ਲਓ ਵੀ ਜਿਹੜੇ ਕਹਿੰਦੇ ਵੀ ਸਾਨੂੰ ਤਾਂ ਛੱਟਾ ਨਹੀਂ ਦੇਣਾ ਆਉਂਦਾ, ਹਨਾ ਜੀ?
ਆਹ ਦੇਖੋ ਹੁਣ ਆਹ ਯੂਰੀਆ ਮੁੰਡਾ ਉੱਥੇ ਤੱਕ ਫਿਰਦਾ, ਯੂਰੀਆ ਆਪਣਾ ਇੱਥੇ ਤੱਕ ਫਿਰਦਾ।
ਹੂੰ
ਤੋਂ ਤੀਹ ਫੁੱਟ ਚਾਰੇ ਪਾਸੇ ਘੇਰਾ, ਜੇ ਆਪਾਂ ਟੋਟਲ ਘੇਰਾ ਲਈਏ ਤਾਂ ਪੰਜਾਹ ਫੁੱਟ ਦਾ ਮੰਨ ਲਓ ਵੀ ਪੱਚੀ ਫੁੱਟ ਇੱਧਰ ਨੂੰ ਹੋ ਗਿਆ, ਐ ਹੱਥ ਘੁਮਾ ਕੇ ਪੱਚੀ ਫੁੱਟ ਇੱਧਰ ਨੂੰ, ਤੇ ਕੱਲਾ ਕੱਲਾ ਦਾਣਾ ਕਰਕੇ ਸਿੱਟੂ ਇਹ।
ਠੀਕ ਹੈ। ਹੂੰ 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 ਠੀਕ ਹੈ, ਮਤਲਬ ਕੋਲ।
ਇਹਦਾ ਫਾਇਦਾ ਇਹ ਆ, ਜੇ ਆਪਾਂ ਅੰਦਰਲੀ ਗੱਲ ਕਰੀਏ ਤੇ ਅੰਦਰ ਇਹਦੇ ਦੇਖੋ ਜੇ ਦਾਣੇਦਾਰ ਯੂਰੀਆ ਤਾਂ ਡਲੇ ਨੇ, ਉੱਪਰੋਂ ਦੀ ਆਪਾਂ ਪਾਉਣਾ ਸਾਰੇ ਇੱਥੇ ਰੁਕ ਜਾਣੇ ਨੇ, ਥੱਲੇ ਜਿਹੜਾ ਹੈਗਾ ਆਪਣੇ ਕੋਲ ਜਿਹੜਾ ਸਮਾਨ ਜਾਣਾ ਉਹ ਬਿਲਕੁਲ ਜਿਹੜਾ ਇਹਦੇ ਵਿੱਚ ਦੀ ਟੱਪ ਸਕਦਾ ਉਹੀ ਜਾਣਾ।
ਹਾਂਜੀ। ਹੂੰ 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 ਹੂੰ
ਆਪਾਂ ਜਿੰਨਾ ਤੰਗ ਟਾਈਟ ਕਰੀ ਜਾਵਾਂਗੇ ਉਨਾ ਹੀ ਸਮਾਨ ਥੱਲੇ ਜਾਣਾ।
ਹੂੰ ਹੂੰ
ਇੱਧਰਲੇ ਪਾਸੇ ਜਿਹੜੀ ਆ ਲੱਗੀ ਹੋਈ ਰੈਗੂਲੇਟਰ, ਇਹਨੂੰ ਆਪਾਂ ਜਿੰਨਾ ਖੋਲਾਂਗੇ ਉਨਾ ਹੀ ਨਿਕਲਣਾ, ਸਪੀਡ ਘੱਟ ਵੱਧ ਹੋ ਜਾਂਦੀ ਹੈ।
ਹਾਂਜੀ। ਹੂੰ ਹੂੰ
ਤੇ ਜੇ ਆਪਾਂ ਘੱਟ ਵੱਧ ਊਂ ਫੋਰਾ ਪੂਰਾ ਚਲਾਉਣਾ ਤਾਂ ਇੱਥੋਂ ਆ, ਬਾਕੀ ਇੱਥੇ ਵੀ ਐਡਜਸਟਮੈਂਟ ਆ।
ਹੂੰ ਹੂੰ
ਦੇਖੋ ਯੂਰੀਆ ਇੱਥੋਂ ਤਾਂ ਇਹਦੇ 'ਚ ਆ ਗਿਆ, ਇਸ ਤੋਂ ਬਾਅਦ ਉਹਨੇ ਅੱਗੇ ਚੱਲਣਾ, ਅੰਦਰ ਦਾ ਇੱਕ ਪੱਖਾ ਹੀ ਘੁੰਮਦਾ ਜੀ।
ਹਾਂਜੀ। ਨਹੀਂ, ਇੱਕ ਹੋਰ ਵੀ ਫਾਇਦਾ ਹੋ ਗਿਆ ਹੁਣ, ਜਿਹੜੇ ਕਹਿੰਦੇ ਸਾਨੂੰ ਵੀ ਪਨੀਰੀ ਦਾ ਨਹੀਂ ਛਿੱਟਾ ਦੇਣਾ ਆਉਂਦਾ, ਮਤਲਬ ਬੀਜ ਦਾ ਕਾਹੇ ਦਾ ਵੀ ਛਿੱਟਾ ਨਹੀਂ ਦੇਣਾ ਆਉਂਦਾ, ਤਾਂ ਆਹ ਮਸ਼ੀਨ ਨਾਲ ਛਿੱਟਾ ਦੇ ਲਿਆ ਕਰੋ।
ਦੇਖੋ ਦੇਖੋ ਵਿਦੇਸ਼ੀ ਟੈਕਨੀਕ ਇੰਡੀਆ 'ਚ ਲਿਆ ਕੇ ਇਹੋ ਜਿਹੇ ਰੇਟ ਦਿੱਤੀ ਆ, ਤੁਸੀਂ ਪੂਰੀ ਗੂਗਲ ਤੇ ਚੱਕ ਮਾਰ ਲਓ, ਤੁਹਾਨੂੰ ਇਹ ਰੇਟ 'ਚ ਕਿਤੋਂ ਨਹੀਂ ਮਿਲਣਾ ਜਿਹੜਾ ਰੇਟ ਮੈਂ ਦੇ ਦੂੰਗਾ।
ਹਾਂਜੀ। ਹੂੰ ਹੂੰ।